ਸ਼ੌਕੀਨ ਰੱਖੀਏ, ਸਾਂਭ ਸਾਂਭ ਪੁੱਤ ਤੇ ਜ਼ਮੀਨ ਰੱਖੀਏ। ਸੋ ਮੇਰਾ ਨਵਾਂ ਗੀਤ ਜਿਹੜਾ ਪਰਸੋਂ ਹੀ ਰਿਲੀਜ਼ ਹੋਇਆ ਜੀ ਜਸ ਰੈਕਟ ਵੱਲੋਂ, ਕੋਈ ਨਾ ਆਪਣੀ ਇੱਥੇ ਪਏ ਰਹਿੰਦਾ, ਬਾਅਦ ਚੋਂ ਚੱਕ ਲਿਓ। ਸੋ ਸਰਦਾਰ ਉਹੀ ਤੁਹਾਡੀ ਨਜ਼ਰ, ਹੋ ਰੱਖਣੀਆਂ ਘੋੜੀ ਦਾ ਸ਼ੌਕੀਨ ਰੱਖੀਏ, ਸਾਂਭ ਸਾਂਭ ਪੁੱਤ ਤੇ ਜ਼ਮੀਨ ਰੱਖੀਏ। ਜਿਹੜੇ ਜ਼ਮੀਨਾਂ ਵੇਚ ਕੇ ਬਾਹਰ ਭੱਜ ਗਿਆ ਨਾ, ਹੁਣ ਪਤਾ ਲੱਗੂ ਕਿ ਪੰਜਾਬ 'ਚ ਜਦ ਜ਼ਮੀਨ ਹੁਣ ਲੱਭੀ ਨਾ, ਕਿੱਲਾ ਕਿਹੜੇ ਕਿਹੜੇ ਭਾਅ ਜਾ ਰਿਹਾ ਕਿ ਨਹੀਂ। ਮੈਂ ਕਹਿੰਦੀ ਮੋਹਾਲੀ ਵੱਲ, ਚੰਡੀਗੜ੍ਹ ਗੜ੍ਹ ਵੱਲ, ਰਾਜਪੁਰੇ ਵੱਲ ਤਾਂ ਤੌਬਾ ਤੌਬਾ ਹੀ ਹੋਈ ਪਈ ਹੈ ਕਿ ਬੰਦਾ ਜ਼ਮੀਨ ਹੀ ਨਹੀਂ ਲੈ ਸਕਦਾ ਮਾੜਾ ਬੰਦਾ। ਤਾਂ ਭਾਜੀ ਹੁਣੀ ਆਏ ਨੇ ਨਾ ਚੰਡੀਗੜ੍ਹ ਤੋਂ, ਤੁਹਾਨੂੰ ਤਾਂ ਪਤਾ ਹੀ ਹੋਣਾ ਭਾਜੀ ਕਿ ਨਹੀਂ, ਕਿਉਂਕਿ ਕਹਿੰਦੇ ਜ਼ਿਮੀਦਾਰ ਨੂੰ ਆਪਣੀ ਜ਼ਮੀਨ ਬਹੁਤ ਪਿਆਰੀ ਹੁੰਦੀ ਹੈ, ਪਰ ਅਸੀਂ ਕਿਤੇ ਨਾ ਕਿਤੇ ਜ਼ਮੀਨਾਂ ਵੇਚ ਕੇ ਆਪਣੇ ਧੀਆਂ ਪੁੱਤ ਬਾਹਰ ਭੇਜ ਦਿੱਤੇ ਹੈ। ਪਰ ਨਹੀਂ, ਜ਼ਮੀਨ ਨਾ ਵੇਚੋ। ਹਾਂ, ਇੱਕ ਨਾਲੇ ਵੀ ਗੱਲ ਹੈ ਕਿ ਬਾਹਲੀ ਛੋਟੀ ਉਮਰ 'ਚ ਕੁੜੀਆਂ ਨੂੰ ਬਾਹਰ ਵੀ ਨਾ ਭੇਜੋ। ਸੋ ਇੱਕ ਇੱਕ ਗੱਲ ਸੁਣਨ ਵਾਲੀ ਹੈ, ਗੌਰ ਕਰਨਾ। ਕਹਿੰਦੇ ਨੱਕਾਂ ਦੇ ਵਿੱਚ ਨੱਥ ਪਵਾ ਕੇ ਸ਼ੇਰ ਗੁਲਾਮੀ ਸਹਿੰਦੇ ਨਾ, ਆਦਤ ਜਿੰਨਾਂ ਨੂੰ ਉੱਡਣੇ ਦੀ ਉਹ ਪਿੰਜਰਿਆਂ ਵਿੱਚ ਬੰਦ ਰਹਿੰਦੇ ਨਾ। ਹਰਖ ਜਾ ਕੇ ਕਤਲ ਹੋ ਜਾਂਦੇ, ਮਿਹਣਾ ਨਹੀਂ ਕਦੇ ਮਾਰੀਦਾ, ਰੋਬ ਰੰਨ ਤੇ ਮਾਰ ਮਾਰ ਕੇ ਮੁੱਛ ਨੂੰ ਵੱਟਣੀ ਚਾੜੀਦਾ, ਰੋਬ ਰੰਨ ਤੇ ਮਾਰ ਮਾਰ ਕੇ ਮੁੱਛ ਨੂੰ ਵੱਟਣੀ ਚਾੜੀਦਾ। ਔਰ ਰੱਖਣੀਆਂ ਘੋੜੀ ਦਾ ਸ਼ੌਕੀਨ ਰੱਖੀਏ, ਸਾਂਭ ਸਾਂਭ ਪੁੱਤ ਤੇ ਜ਼ਮੀਨ ਰੱਖੀਏ। ਹੋ ਬਲਦਾਂ ਦਾ ਪੈ ਗਿਆ ਟਰੱਕ ਜੜੇ ਨੂੰ, ਉਹੀ ਗਾਣਾ ਮਿੱਤਰਾਂ ਨਾਲ ਗੌਰ ਮਾਰਦੇ। ਓ ਕੁੰਡੀਆਂ ਮੁੱਛਾਂ 'ਚ ਸਰਦਾਰ ਜੱਜਦਾ, ਸੋਹਣੀ ਗੁੱਤ ਲੰਬੀ ਗੁੱਤ ਜੱਚਦੀ ਆ ਸੋਹਣੀ ਨਾਰ ਦੇ। ਵੈਸੇ ਸਮਾਂ ਦੀ ਸੰਚਾਈ ਨੇ ਨਾ ਮੇਰੇ ਮੂੰਹ 'ਚੋਂ ਕਢਾਈ ਦਿੱਤਾ ਕਿ ਸੋਹਣੀ ਗੁੱਤ, ਕਿਉਂਕਿ ਲੰਬੀ ਗੁੱਤ ਤਾਂ ਹੈ ਹੀ ਨਹੀਂ। ਆ ਮੇਰੇ ਵੀ ਦੇਖ ਲਓ, ਪਰ ਮੇਰਾ ਕਸੂਰ ਨਹੀਂ, ਝੜਦੇ ਹੀ ਬਹੁਤ ਹੈ, ਕੀ ਕਰੀਏ। ਸ਼ੁਕਰ ਕਰੋ ਇੰਨੇ ਕੁ ਵੀ ਹੈਗੇ। ਕੋਈ ਅਸਲ 'ਚ ਇਹਦੇ ਵਿੱਚ ਗੱਲ ਪਤਾ ਕੀ ਹੈ ਭਾਜੀ, ਅੱਜ ਜਿੰਨੇ ਸਾਡੇ ਬਜ਼ੁਰਗ ਬੈਠੇ ਇਹਨਾਂ ਨੇ ਪਿਓਰ ਖਾਧਾ ਹੋਇਆ, ਅਸੀਂ ਮਿਲਾਵਟ ਹੀ ਬੜੀ ਛਕੀ ਬੈਠੇ ਹਾਂ। ਪਿਓਰ ਸਾਨੂੰ ਪਚਦਾ ਨਹੀਂ, ਅਸੀਂ ਪਿਓਰ ਖਾ ਕੇ ਬਿਮਾਰ ਹੋ ਜਾਂਦੇ ਹਾਂ। ਕਿਉਂ ਭਾਜੀ? ਹੋ ਰੱਖਣੀ ਆ ਘੋੜੀ ਦਾ ਸ਼ੌਕੀਨ ਰੱਖੀਏ, ਸਾਂਭ ਸਾਂਭ ਪੁੱਤ ਤੇ ਜ਼ਮੀਨ। ਰੱਖਣੀ ਆ ਘੋੜੀ ਦਾ ਸ਼ੌਕੀਨ ਰੱਖੀਏ, ਸਾਂਭ ਸਾਂਭ ਪੁੱਤ ਤੇ ਜ਼ਮੀਨ ਰੱਖੀਏ। ਬਲਦਾਂ ਪੈ ਗਈ ਆ ਢਲਕ ਜਿਹੜੇ ਨੂੰ, ਉਹੀ ਲੈਣਾ ਮਿੱਤਰਾਂ ਨੂੰ ਦੌੜ ਮਾਰਦੇ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾਰੀ ਦੇ। ਬਾਪੂ ਜਿਹੜਾ ਚੰਡ ਕੇ ਜਵਾਕ ਰੱਖਦਾ, ਸੁੱਖ ਵੀ ਔਲਾਦ ਦਾ ਤਾਂ ਉਹੀ ਚੱਖਦਾ। ਬਾਪੂ ਜਿਹੜਾ ਚੰਡ ਕੇ ਜਵਾਕ ਰੱਖਦਾ, ਸੁੱਖ ਵੀ ਔਲਾਦ ਦਾ ਤਾਂ ਉਹੀ ਚੱਖਦਾ। ਦੇ ਕੇ ਡਰਾਵੇ ਜਿਹੜੇ ਸ਼ਰਤਾਂ ਮਨਾਉਂਦੇ, ਉਹ ਕਿੱਥੋਂ ਮਾਪਿਆਂ ਲਈ ਦੁੱਧ ਠਾਰਦੇ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾਰ ਦੇ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾਰ ਦੀ। ਤੀਜੇ ਦਿਨ ਚੇਂਜ ਜਦੋਂ ਹੁੰਦਾ ਸਿਮ ਜਿਹਾ, ਘਰੇ ਕੰਮ ਡੱਕਾ ਨੀ ਤੇ ਸ਼ੌਕ ਜਿੰਮ ਦਾ। ਤੀਜੇ ਦਿਨ ਚੇਂਜ ਜਦੋਂ ਹੁੰਦਾ ਸਿਮ ਜਿਹਾ, ਘਰੇ ਕੰਮ ਡੱਕਾ ਨੀ ਤੇ ਸ਼ੌਕ ਜਿੰਮ ਦਾ। ਤੀਜੇ ਦਿਨ ਚੇਂਜ ਜਦੋਂ ਹੁੰਦਾ ਸਿਮ ਜਿਹਾ, ਘਰੇ ਕੰਮ ਡੱਕਾ ਨੀ ਤੇ ਭਾਰਤ ਦੇ ਕੁੱਟਾ ਪਾਉ ਰਾਜ ਨਿਚਰਾ, ਪਿੰਡ ਦੀ ਕੁੜੀ ਨੂੰ ਜਿਹੜੇ ਅੱਖਾਂ ਮਾਰਦੇ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾਰੀ ਦੇ। ਸ਼ੌਂਕ ਦੇ ਕਬੂਤਰ ਉਡਾਉਂਦਾ ਅਮਨਾ, ਵੈਰ ਨੀ ਕਿਸੇ ਦੇ ਨਾਲ ਪਾਉਂਦਾ ਅਮਨਾ। ਸ਼ੌਂਕ ਦੇ ਕਬੂਤਰ ਉਡਾਉਂਦਾ ਅਮਨਾ, ਵੈਰ ਨੀ ਕਿਸੇ ਦੇ ਨਾਲ ਪਾਉਂਦਾ ਅਮਨਾ। ਦੁੱਖ ਚ ਬਿਲਾਸਪੁਰ ਕਿੱਥੇ ਭੁੱਲ ਜੂ, ਸੁੱਖ ਵਿੱਚ ਖੜਦਾ ਜੋ ਨਾਲ ਯਾਰ ਦੇ।
ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾਰੀ ਦੇ। ਤੀਜੇ ਦਿਨ ਚੇਂਜ ਜਦੋਂ ਹੁੰਦਾ ਸਿਮ ਜਿਹਾ, ਘਰੇ ਕੰਮ ਡੱਕਾ ਨੀ ਤੇ ਸ਼ੌਂਕ ਜਿੰਮ ਦਾ। ਤੀਜੇ ਦਿਨ ਚੇਂਜ ਜਦੋਂ ਹੁੰਦਾ ਸਿਮ ਜਿਹਾ, ਘਰੇ ਕੰਮ ਡੱਕਾ ਨੀ ਤੇ ਨਾਲ ਭਾਲਦੇ ਕੁੱਟਾ ਉਹ ਰਾਜ ਨਿਜਰਾ, ਭਾਲਦੇ ਕੁੱਟਾ ਉਹ ਰਾਜ ਨਿਜਰਾ, ਪਿੰਡ ਦੀ ਕੁੜੀ ਨੂੰ ਜਿਹੜੇ ਅੱਖਾਂ ਮਾਰਦੇ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਸਰਦਾਰ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ। ਕੁੰਡੀਆਂ ਮੁੱਛਾਂ 'ਚ ਜੱਟ ਦਾ, ਲੰਬੀ ਗੁੱਤ ਜੱਟ ਦੀ ਆ ਸੋਹਣੀ ਨਾ। ਖਾਨਦਾਨ।